dasamgranth ਸਾਹਿਬ ਦੇ ਵਿੱਚ ਪੰਨਾ ਨੰਬਰ ਇੱਕ ਤੋਂ ਲੈ ਕੇ ਪੰਨਾ ਨੰਬਰ ਚੌਦਾਂ ਸੌ ਅਠਾਈ ਤੱਕ ਕੇਵਲ ਇੱਕ ਦੀ ਕਲਮ, ਇੱਕ ਦੀ ਜ਼ਬਾਨ, ਇੱਕ ਸ਼ੈਲੀ। ਖੜਗ ਸਿੰਘ ਕਹਿੰਦਾ ਹੈ ਕਿ ਅੱਜ ਇਸ ਦਿਨ ਤੇਰੇ ਸਾਹਮਣੇ ਖੜਗ ਸਿੰਘ ਨਾਂ ਦਾ ਇੱਕ ਯੋਧਾ ਤਿਆਰ ਬਰ ਤਿਆਰ ਯੁੱਧ ਕਰਨ ਲਈ ਖੜਾ ਹੈ। ਹੁਣ ਤੂੰ ਇਹਦੇ ਤੋਂ ਹਥਿਆਰ ਸੁਟਵਾਉਣ ਲਈ ਇਸ ਨਵੇਂ ਜ਼ਮਾਨੇ ਦੇ ਵਿੱਚ ਇੱਕ ਨਵੀਂ ਗੀਤਾ ਰਚਣ ਦਾ ਇੱਛੁਕ ਹੈ, ਜਿਹੜੀ ਕਿ ਮੈਂ ਨਹੀਂ ਰਚਣ ਦਿਆਂਗਾ। dasamgranth ਇੱਕ ਦਿਨ ਜਾਂ ਤਾਂ ਸਾਬਤ ਹੋਏਗਾ ਕਿ ਸਾਰੇ ਦਾ ਸਾਰਾ ਦਸਮ ਪਾਤਸ਼ਾਹ ਹਜ਼ੂਰ ਦਾ ਹੈ, ਜਾਂ ਸਾਬਤ ਹੋਏਗਾ ਕਿ ਇਹਦੇ ਵਿੱਚ ਇੱਕ ਵੀ ਵਾਕ ਮਹਾਰਾਜ ਦਾ ਹੈ ਨਹੀਂ। ਮਹਾਤਮਾ ਬੁੱਧ ਨੇ ਇੰਦਰ ਨੂੰ ਖਤਮ ਕਰਨਾ ਚਾਹਿਆ ਸੀ, ਨਹੀਂ ਖਤਮ ਹੋਇਆ ਤਾਂ ਸੁਭਾਅ ਬਦਲ ਦਿੱਤਾ। ਕਿ ਕ੍ਰਿਸ਼ਨ ਜੀ ਨੂੰ ਕੇਸਾਂ ਤੋਂ ਫੜ ਲਿਆ, ਕੇਸਾਂ ਤੋਂ ਫੜ ਕੇ ਕਿਰਪਾਨ ਵਾਹੁਣ ਹੀ ਲੱਗਿਆ ਸੀ ਖੜਗ ਸਿੰਘ, ਫਿਰ ਛੱਡ ਕੇ ਕਹਿਣ ਲੱਗਿਆ ਜੇ ਤੈਨੂੰ ਮਾਰ ਦਿੱਤਾ ਫਿਰ ਯੁੱਧ ਦਾ ਸਵਾਦ ਕੀ ਆਇਆ। ਕਿ ਰੂਹ ਹੈ gurugranth ਸਾਹਿਬ, dasamgranth ਇਹਦੀ ਜਿਲਦ ਹੈ, ਤੇ ਜਿਹੜੇ ਜਿਹੜੇ ਨਿਰਾਦਰ ਕਰਨਗੇ ਨਾ dasamgranth ਜੀ ਦਾ, ਉਹਨਾਂ ਨੂੰ ਜਲਾਦ ਕਹਾਂਗਾ ਮੈਂ। ਮੈਂ ਕਿਹਾ ਜੇ ਕੱਲ੍ਹ ਨੂੰ ਸਮੁੱਚੀ ਆਰ ਐਸ ਐਸ ਦੀ ਜਥੇਬੰਦੀ ਐਲਾਨ ਕਰ ਦੇ ਕਿ gurugranth ਸਾਹਿਬ ਸਭ ਤੋਂ ਵੱਡਾ ਤੇ ਗੁਣਵਾਨ ਗ੍ਰੰਥ ਹੈ, ਅਸੀਂ ਇਹਦੇ ਅੱਗੇ ਮੱਥਾ ਟੇਕਾਂਗੇ, ਤਾਂ ਫਿਰ ਮੈਂ ਇਹ ਆਖੂੰਗਾ ਕਿ ਮੈਂ ਨਹੀਂ ਮੱਥਾ ਟੇਕਾਂਗਾ। ਥੋੜ੍ਹੀਆਂ ਜਿਹੀਆਂ ਗੱਲਾਂ ਆਪਾਂ ਚਲੋ ਆਪਾਂ ਸ੍ਰੀ dasamgranth ਸਾਹਿਬ ਬਾਬਤ ਕਰੀਏ, ਇਸ ਕਰਕੇ ਕਿਉਂਕਿ ਇੱਕ ਤਾਂ ਸੈਮੀਨਾਰ ਕੱਲ੍ਹ ਅਟੈਂਡ ਕਰਕੇ ਆਏ ਹਾਂ, ਇਸ ਸੈਮੀਨਾਰ ਵਾਸਤੇ ਆਪਾਂ ਮਿਹਨਤ ਕੀਤੀ, ਕਿਤਾਬਾਂ ਕਢਾਈਆਂ, ਨੋਟਸ ਲਏ, ਮੇਰੇ ਨਾਲੋਂ ਵੀ ਅੱਛੇ ਵਿਚਾਰ ਉੱਥੇ ਕੱਲ੍ਹ ਸੁਣਨ ਨੂੰ ਮਿਲੇ। ਲੇਕਿਨ ਥੋੜ੍ਹੀਆਂ ਜਿਹੀਆਂ ਗੱਲਾਂ ਜਿਹੜੀਆਂ ਦਾਸ ਨੇ ਕੀਤੀਆਂ ਉਹ ਇਹ ਕਿ ਨਿਤਨੇਮ ਦੀਆਂ ਬਾਣੀਆਂ ਆਪਣੀਆਂ ਟੋਟਲ ਬਾਣੀਆਂ ਪੰਜ ਨੇ ਨਾ ਜੀ, ਜੇ ਅਰਦਾਸ ਵਿੱਚ ਸ਼ਾਮਲ ਕਰੀਏ ਤਾਂ ਛੇਵੀਂ ਬਾਣੀ ਅਰਦਾਸ ਵੀ ਹੈ, ਜਿਹੜੀ ਪਹਿਲੀ ਪੌੜੀ ਹੈ ਉਹ ਵੀ ਮਹਾਰਾਜ ਦੀ ਬਾਣੀ ਹੈ। ਤੋ ਤਿੰਨ ਬਾਣੀਆਂ ਆਪਣੀਆਂ ਗੁਰੂ ਦਸਮ ਗੁਰਬਾਣੀ ਦੀਆਂ dasamgranth ਚੋਂ ਨੇ, ਅੰਮ੍ਰਿਤ ਦੀਆਂ ਵੀ ਤੇ ਨਿਤਨੇਮ ਦੀਆਂ ਵੀ। ਕੁਛ ਵਿਦਵਾਨ ਇਹ ਕਹਿੰਦੇ ਨੇ ਕਿ ਸਾਰਾ dasamgranth ਦਸਮ ਪਾਤਸ਼ਾਹ ਦੀ ਨਹੀਂ ਹੈ। ਓਕੇ, ਠੀਕ ਹੈ, ਥੋੜ੍ਹੀਆਂ ਜਿਹੀਆਂ ਬਾਣੀ ਨੇ ਉਹਨਾਂ ਦੀਆਂ ਤਾਂ ਐਗਰੀਡ। ਫਿਰ ਇਹ ਗੱਲ ਕਰਕੇ ਉਹ ਜੋ ਨਿੰਦਿਆਪੂਰਨ ਸ਼ਬਦ ਲਿਖਦੇ ਨੇ ਤੇ ਬੋਲਦੇ ਨੇ, ਮੈਂ ਉਹ ਦੁਹਰਾਵਾਂਗਾ ਨਹੀਂ, ਕਿਉਂਕਿ ਮਾੜੇ ਸ਼ਬਦ ਨੇ, ਸੰਗਤ ਦੇ ਸਾਹਮਣੇ ਉਹ ਸ਼ਬਦ ਬੋਲਣੇ, ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਆਪਾਂ ਆਪਣੀ ਜ਼ੁਬਾਨ ਤੇ ਆਪਣੇ ਕੰਨ ਕਿਉਂ ਗੰਦੇ ਕਰੀਏ, ਲੇਕਿਨ ਮਾੜੇ ਸ਼ਬਦ ਬੋਲਦੇ ਨੇ। ਮੇਰਾ ਮਤ ਇਹ ਹੈ ਕਿ ਆਪਾਂ ਨੂੰ ਤਾਂ ਜੇ ਮਹਾਰਾਜ ਦੇ ਜੋੜਿਆਂ ਦੇ ਵੀ ਕਿਤੇ ਦੀਦਾਰ ਹੋ ਜਾਣ, ਆਪਣਾ ਸਿਰ ਝੁਕਦਾ ਉੱਥੇ। ਮਹਾਰਾਜ ਦੇ ਚੋਲੇ ਦੇ ਦਰਸ਼ਨ ਕੀਤੇ, ਦੇਰ ਤੱਕ ਮੇਰਾ ਸਿਰ ਝੁਕਿਆ ਰਿਹਾ ਕਿ ਇਹ ਮਹਾਰਾਜ ਦੇ ਅੰਗਾਂ ਨੂੰ ਛੋਹ ਕੇ ਵਸਤਰ ਇੱਥੇ ਸੰਭਾਲ ਕੇ ਰੱਖਿਆ ਹੋਇਆ।
ਤੋ ਜਿਹੜੇ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਸਿਰਫ ਨਿਤਨੇਮ ਦੀਆਂ ਬਾਣੀਆਂ ਦਸਮ ਪਾਤਸ਼ਾਹ ਦੀਆਂ ਨੇ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਵੀ ਜੇ ਮਹਾਰਾਜ ਦੇ ਕਿਸੇ ਕਵੀ ਦੇ ਗ੍ਰੰਥ ਉੱਪਰ ਦਸਤਖਤ ਵੀ ਹੋਏ ਹੁੰਦੇ, ਉਹਨਾਂ ਦੇ ਮੁਬਾਰਕ ਹੱਥਾਂ ਦੀ ਛੋਹ ਵੀ ਪ੍ਰਾਪਤ ਹੋਈ ਹੁੰਦੀ, ਤਾਂ ਵੀ ਸਾਡੇ ਵਾਸਤੇ ਉਸ ਗ੍ਰੰਥ ਦਾ ਰੁਤਬਾ ਵੱਡਾ ਹੋਣਾ ਸੀ ਤੇ ਉਸ ਗ੍ਰੰਥ ਬਾਰੇ ਗੱਲ ਕਰਦਿਆਂ ਤਮੀਜ਼ ਨਾਲ ਗੱਲ ਕਰਨੀ ਬਣਦੀ ਸੀ। ਸਾਧ ਸੰਗਤ, ਮੇਰਾ ਕੇਵਲ ਇਹ ਵਿਸ਼ਵਾਸ ਨਹੀਂ ਹੈ। ਹੁਣ ਤੱਕ ਮੇਰੀ ਪਚਵੰਜਾ ਸਾਲ ਦੀ ਉਮਰ ਹੋਈ, ਪੜ੍ਹਾਕੂ ਮੈਂ ਠੀਕ ਹਾਂ, ਧਿਆਨ ਨਾਲ ਕਿਤਾਬ ਪੜ੍ਹਦਾ, ਸਰੋਤਾ ਠੀਕ ਹਾਂ, ਮੇਰੇ ਕੰਨ ਠੀਕ ਨੇ, ਮੈਂ ਧਿਆਨ ਨਾਲ ਸਿਆਣਿਆਂ ਦੀ ਗੱਲ ਸੁਣਦਾ। ਮੈਂ ਕੇਵਲ ਵਿਸ਼ਵਾਸ ਨਹੀਂ ਹੈ ਮੇਰਾ, ਮੇਰਾ ਜਿੰਨੀ ਇਨਫੋਰਮੇਸ਼ਨ ਹੈ ਮੇਰੇ ਕੋਲ, ਮੈਂ ਇਹ ਸਾਬਤ ਕਰਨ ਦੇ ਸਮਰੱਥ ਹਾਂ ਕਿ ਸਾਰਾ dasamgranth ਦਸਮ ਪਾਤਸ਼ਾਹ ਹਜ਼ੂਰ ਦੀ ਰਚਨਾ ਹੈ। ਇੱਕ ਐਗਜ਼ਾਮਪਲ ਦਿਆਂਗਾ ਸਿਰਫ, ਉਹਦੇ 'ਚੋਂ ਬਹੁਤੀਆਂ ਨਹੀਂ, ਕਿਉਂਕਿ ਕੱਲ੍ਹ ਦਾ ਤਾਂ ਸਾਰਾ ਸੈਮੀਨਾਰ ਹੀ ਇਸ ਟੌਪਿਕ ਬਾਰੇ ਸੀ। ਇੱਕ ਘੰਟਾ ਕੇਵਲ ਇਸੇ ਵਿਸ਼ੇ ਤੇ ਦਾਸ ਨੇ ਗੱਲਾਂ ਕੀਤੀਆਂ। ਅੱਜ ਚੁਣਿੰਦਾ ਚੁਣਿੰਦਾ ਇੱਕ ਦੋ ਚੀਜ਼ਾਂ ਆਪਦੇ ਸਾਹਮਣੇ ਰੱਖਾਂਗਾ, ਲੱਗਦਾ ਹੈ ਕਿ ਤੁਹਾਨੂੰ ਪ੍ਰਵਾਨ ਹੋਣਗੀਆਂ। ਪਹਿਲੀ ਗੱਲ ਇਹ ਕਿ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਦੇ ਹਾਂ ਨਾ ਜੀ, ਤਾਂ ਆਪਾਂ ਨੂੰ ਵੱਖ-ਵੱਖ ਬਾਣੀਕਾਰਾਂ ਦੀ ਬਾਣੀ ਦੇ ਸ਼-, ਬਾਣੀ ਦੀ ਸ਼ੈਲੀ ਦੇ ਦਰਸ਼ਨ ਹੁੰਦੇ ਨੇ। ਨੌਵੇਂ ਪਾਤਸ਼ਾਹ ਹਜ਼ੂਰ ਦੀ ਬਾਣੀ ਨਰੋਲ ਬ੍ਰਜ ਭਾਸ਼ਾ 'ਚ ਤੇ ਬਾਬਾ ਫਰੀਦ ਜੀ ਦੀ ਬਾਣੀ ਲਹਿੰਦੀ 'ਚ। ਅੱਜ ਦੀ punjabi ਦੇ ਸਭ ਤੋਂ ਵੱਧ ਨੇੜੇ ਜੇ ਕੋਈ ਬਾਣੀ ਹੈ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਬਾਬਾ ਫਰੀਦ ਜੀ ਦੀ ਬਾਣੀ ਹੈ। ਉਹ ਸ਼ਲੋਕ ਮਤਲਬ ਸਾਨੂੰ ਲੱਗਦਾ ਹੀ ਨਹੀਂ ਹੈ ਕਿ ਪੁਰਾਣੀ ਬੋਲੀ ਹੈ, ਹਾਲਾਂਕਿ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਨੇ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜੇ ਤਨ ਬਿਰਹਾ ਨਾ ਉਪਜੈ ਸੋ ਤਨ ਜਾਣ ਮਸਾਨ। ਕਿੰਨੇ ਸੌਖੇ ਫਰੀਦਾ ਚਿੰਤ ਖਟੋਲਾ ਵਾਣ ਦੁੱਖ, ਬਿਰਹੋਂ ਵਿਛਾਵਣ ਲੇਫ, ਇਹੋ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਦੇਖ। ਅੱਜ ਦੀ ਬੋਲੀ ਦੇ ਬਿਲਕੁਲ ਨੇੜੇ ਹੈ। ਤਾਂ ਆਪਾਂ ਨੂੰ ਬਾਬਾ ਫਰੀਦ ਜੀ ਦੀ ਬੋਲੀ ਸ਼ੈਲੀ ਵੱਖਰੀ ਪਛਾਣੀ ਜਾਂਦੀ ਹੈ। ਭਗਤ ਨਾਮਦੇਵ ਜੀ ਉਹ ਮਰਾਠਾ ਨੇ। ਮੈਂ ਰੇਲ ਗੱਡੀ 'ਚ ਸਫ਼ਰ ਕਰ ਰਿਹਾ ਸੀ, ਇੱਕ ਸਵਾਰੀ ਨੇ ਬਾਹਰਲੀ ਸਵਾਰੀ ਨੂੰ ਕਿਹਾ ਟਿਕਟ ਲਈ ਲੈ। ਮੈਂ ਪੁੱਛਿਆ ਤੁਸੀਂ ਮਰਾਠਾ ਹੋ ਭਰਾ ਜੀ? ਕਹਿਣ ਲੱਗੇ ਹਾਂ, ਆਪਕੋ ਕੈਸੇ ਪਤਾ ਚਲਾ? ਮੈਂ ਕਿਹਾ ਗਈ ਲੈ, ਲਈ ਲੈ, ਛੋੜੀ ਲੈ, ਇਹ, ਇਹ ਮਰਾਠਾ ਦੇ ਸ਼ਬਦ ਨੇ। ਕਹਿਣ ਲੱਗੇ ਤੁਹਾਨੂੰ ਕੀ ਪਤਾ, ਤੁਸੀਂ ਮਰਾਠੀ ਜਾਣਦੇ ਹੋ? ਮੈਂ ਕਿਹਾ ਨਹੀਂ ਜਾਣਦਾ ਜੀ। ਭਗਤ ਨਾਮਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਤੇ ਉੱਥੋਂ ਸਾਨੂੰ ਇਹ ਸ਼ਬਦ ਪ੍ਰਾਪਤ ਹੋਏ। ਬੇਅੰਤ ਮਿੱਠੀ ਲੱਗਦੀ ਮਰਾਠੀ ਸਾਨੂੰ ਇਸ ਕਰਕੇ ਕਿਉਂਕਿ ਭਗਤ ਨਾਮਦੇਵ ਜੀ ਦੀ ਬਾਣੀ ਹੈ। ਤੋ ਇਸ ਕਰਕੇ ਦੱਸੀ ਇਹ ਗੱਲ ਕਿ ਆਪਾਂ ਨੂੰ ਗੁਰੂ ਰਾਮਦਾਸ ਜੀ ਦੀ ਬਾਣੀ ਦੇ ਜਦੋਂ ਆਪਾਂ ਦਰਸ਼ਨ ਕਰਾਂਗੇ, ਪਾਠ ਕਰਾਂਗੇ, ਉਹਨਾਂ ਦੇ ਵਿੱਚੋਂ ਆਪਾਂ ਨੂੰ ਕੀਰਤਨ ਦੀਆਂ ਤੇ ਸੰਗੀਤ ਦੀਆਂ ਧੁਨਾਂ ਸੁਣਾਈ ਦੇਣਗੀਆਂ। ਬੇਅੰਤ ਰਸਦਾਇਕ ਮਿੱਠੀ ਬਾਣੀ ਹੈ ਕਿਉਂਕਿ ਸੰਗੀਤ ਮੁਖੀ ਹੈ, ਗਾਇਨ ਦੇ ਪੱਖੋਂ ਲਿਖੀ ਹੈ, ਸਿਰਫ ਗਾਇਨ ਪੱਖੋਂ ਲਿਖੀ ਹੋਈ ਹੈ। ਤੋ ਇਸ ਇਹ ਗੱਲ ਮੈਂ ਇਸ ਲਈ ਦੱਸੀ ਕਿ ਆਪਾਂ ਨੂੰ ਇਸ ਸਮੁੰਦਰ ਦੇ ਵਿੱਚ ਜਿਹਦਾ ਨਾਮ ਗੁਰੂ ਗ੍ਰੰਥ ਸਾਹਿਬ ਹੈ, ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਨਦੀਆਂ ਤੁਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਵੱਖ-ਵੱਖ ਰੰਗ ਨੇ ਬੋਲੀ ਦੇ ਤੇ ਸ਼ੈਲੀ ਦੇ। dasamgranth ਸਾਹਿਬ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ।
dasamgranth ਸਾਹਿਬ ਦੇ ਵਿੱਚ ਪੰਨਾ ਨੰਬਰ ਇੱਕ ਤੋਂ ਲੈ ਕੇ ਪੰਨਾ ਨੰਬਰ ਚੌਦਾਂ ਸੌ ਅਠਾਈ ਤੱਕ ਕੇਵਲ ਇੱਕ ਦੀ ਕਲਮ, ਇੱਕ ਦੀ ਜ਼ਬਾਨ, ਇੱਕ ਸ਼ੈਲੀ। ਜੋ ਸ਼ੈਲੀ ਜਾਪ ਸਾਹਿਬ ਦੀ ਹੈ, ਵੀਰੋ, ਭੈਣੋ ਤੇ ਬੱਚਿਓ, ਸਾਰੀ ਦੀ ਸਾਰੀ ਸ਼ੈਲੀ ਹੈ ਜਿਹੜੀ ਉਹ dasamgranth ਦੀ ਹੈ। dasamgranth ਇੱਕ ਦਿਨ ਜਾਂ ਤਾਂ ਸਾਬਤ ਹੋਏਗਾ ਕਿ ਸਾਰੇ ਦਾ ਸਾਰਾ ਦਸਮ ਪਾਤਸ਼ਾਹ ਹਜ਼ੂਰ ਦਾ ਹੈ, ਜਾਂ ਸਾਬਤ ਹੋਏਗਾ ਕਿ ਇਹਦੇ ਵਿੱਚ ਇੱਕ ਵੀ ਵਾਕ ਮਹਾਰਾਜ ਦਾ ਹੈ ਨਹੀਂ, ਪੂਰੇ ਦਾ ਪੂਰਾ। ਦੇਖਣਾ, ਇਹ ਮੇਰਾ ਵਿਸ਼ਵਾਸ ਹੈ, ਦੇਖ ਲੈਣਾ, ਭੁੱਲੇ ਵੀਰ ਨੇ ਜਿਹੜੇ ਉਹ ਰਸਤੇ ਤੇ ਆਉਣਗੇ, ਇਸ ਗ੍ਰੰਥ ਦਾ ਸਤਿਕਾਰ ਕਰਨਗੇ, ਇਹਦੇ ਤਾਬਿਆਦਾਰ ਹੋਣਗੇ। ਕੱਲ੍ਹ ਜ਼ਿਕਰ ਕੀਤਾ ਸੀ, ਜੋ ਮੇਰੇ ਮਨ 'ਚ ਆਈ ਗੱਲ ਉਹ ਆਪ ਜੀ ਨਾਲ ਸ਼ੇਅਰ ਕਰਾਂ ਕਿ ਪ੍ਰੋਫੈਸਰ ਜੀ ਐਸ ਰਿਆਲ ਬਹੁਤ ਵੱਡੇ ਉਸਤਾਦ ਨੇ ਸਾਡੀ ਯੂਨੀਵਰਸਿਟੀ ਦੇ ਵਿੱਚ ਕਲਾਸੀਕਲ ਡੈਡ ਲੈਂਗੁਏਜਸ ਦੇ। ਕਮਾਲ, ਇਸ punjab ਦਾ ਇੱਕ ਬਜ਼ੁਰਗ ਹਿਬਰੂ ਜਾਣਦਾ, ਅਰਬੀ ਜਾਣਦਾ, ਸੰਸਕ੍ਰਿਤ ਜਾਣਦਾ, ਤੇ ਫਿਰ ਮੀਨਿੰਗ ਕੱਢ ਕੱਢ ਕੇ ਪੁਰਾਣੀਆਂ ਲੈਂਗੁਏਜ ਦੇ ਵਿੱਚੋਂ ਸਾਨੂੰ ਜੋ ਦੱਸਦੇ ਨੇ ਉਹ ਬੇਅੰਤ ਨਿਹਾਲ ਕਰਦੇ ਨੇ। ਮੈਨੂੰ ਇੱਕ ਦਿਨ ਸੈਰ ਕਰਦਿਆਂ ਕਹਿਣ ਲੱਗੇ, ਪਿਆਰੇ ਮਿੱਤਰ, ਜਿਲਦ ਮੈਨੇ ਕੀ ਹੁੰਦਾ? ਇਹ ਗੱਲ ਇੱਥੋਂ ਛਿੜੀ ਸੀ, ਉਹਨਾਂ ਕੋਲ ਸੋਲਾਂ ਸਤਾਰਾਂ ਡਿਕਸ਼ਨਰੀਆਂ ਪਈਆਂ ਨੇ, ਉਹਨਾਂ ਦੇ ਜਿਲਦਾਂ ਟੁੱਟੀਆਂ ਫੁੱਟੀਆਂ ਹੋ ਗਈਆਂ ਕਿਉਂਕਿ ਬਹੁਤ ਇਸਤੇਮਾਲ ਕਰਦੇ ਨੇ, ਡਿਕਸ਼ਨਰੀ ਤਿਆਰ ਕਰਦੇ ਨੇ। ਮੈਂ ਕਿਹਾ ਜੀ ਮੈਂ ਇੱਕ ਸੇਵਾ ਕਰਨੀ ਚਾਹਨਾ ਪ੍ਰੋਫੈਸਰ, ਮੈਂ ਡਿਕਸ਼ਨਰੀਆਂ ਦੇ ਜਿਲਦਾਂ ਬਣਵਾ ਲਵਾਂ? ਉਹ ਕਹਿਣ ਲੱਗੇ ਜੇ ਤੂੰ ਇਹਨਾਂ ਨੂੰ ਜਿਲਦਾਂ ਬਣਾਉਣ ਵਾਸਤੇ ਲੈ ਗਿਆ, ਉਹ ਤਾਂ ਹਫ਼ਤਾ ਦਸ ਦਿਨ ਮੈਨੂੰ ਮੋੜਨੀਆਂ ਨਹੀਂ ਹਨ, ਤੇ ਫਿਰ ਮੈਂ ਇਹਨਾਂ ਬਿਨਾਂ ਜਿਉਂਦਾ ਕਿਵੇਂ ਰਹਾਂਗਾ? ਮੈਂ ਕਿਹਾ ਇਉਂ ਕਰਾਂਗੇ, ਦੋ ਦੋ ਲੈ ਜਾਂਗੇ, ਦੋ ਜਦੋਂ ਤਿਆਰ ਹੋ ਕੇ ਆ ਜਾਣਗੀਆਂ ਫਿਰ ਦੋ ਹੋਰ ਲੈ। ਇਉਂ ਮੈਂ ਉਹ ਸੇਵਾ ਕੀਤੀ। ਮੈਨੂੰ ਫਿਰ ਉਹ ਕਹਿਣ ਲੱਗੇ ਕਿ ਚਲੋ ਤੂੰ ਜਿਲਦਾਂ ਤਾਂ ਬਣਵਾ ਦਿੱਤੀਆਂ, ਵੈਸੇ ਜਿਲਦ ਜਿਹੜਾ ਸ਼ਬਦ ਹੈ ਇਹਦਾ ਮਾਇਨਾ ਕੀ ਹੈ? ਮੈਂ ਕਿਹਾ ਜਿਲਦ ਮੈਨੇ ਮੋਟਾ ਗੱਤਾ ਜਾਂ ਲੱਕੜ ਜਾਂ ਚਮੜਾ ਜਿਹੜਾ ਕਿਤਾਬ ਨੂੰ ਬਚਾ ਕੇ ਰੱਖੇ। ਉਹ ਕਹਿੰਦੇ ਹਾਂ ਬਸ ਤੈਨੂੰ ਇਹੀ ਪਤਾ ਹੋਣਾ ਸੀ। ਮੈਂ ਕਿਹਾ ਜੀ ਤੁਸੀਂ ਦੱਸੋ। ਕਹਿੰਦੇ ਜਿਲਦ ਹੈ ਜਿਹੜਾ ਸ਼ਬਦ ਨਾ, ਇਹ ਇਹ ਅਰਬੀ ਦਾ ਹੈ। ਜਿਲਦ ਮੈਨੇ ਖੱਲ ਹੁੰਦੀ, ਚਮੜੀ, ਸਕਿਨ। ਜਿਲਦ ਤੋਂ ਜਲਾਦ ਬਣਿਆ ਜਿਹੜਾ ਚਮੜੀ ਉਤਾਰੇ। ਉਹ ਬੰਦਾ ਜਿਹੜਾ ਪਸ਼ੂਆਂ ਦੀ ਚਮੜੀ ਉਤਾਰਦਾ ਹੁੰਦਾ ਸੀ, ਉਸੇ ਤੋਂ ਬੰਦੇ ਮਾਰਨ ਦਾ ਕੰਮ ਲਿਆ ਜਾਂਦਾ ਸੀ, ਉਹਨੂੰ ਆਪਾਂ ਜਲਾਦ ਕਹਿਣ ਲੱਗ ਗਏ। ਤੋ ਇਹ ਗੱਲ ਉਹਨਾਂ ਦੀ ਮੈਂ ਸੁਣ ਲਈ ਤੇ ਚੁੱਪ ਕਰ ਗਿਆ, thanks ਕੀਤਾ ਕਿ ਤੁਸੀਂ ਮੇਰੀ ਵੋਕੈਬਲਰੀ 'ਚ ਵਾਧਾ ਕੀਤਾ। ਲੇਕਿਨ ਮੈਨੂੰ ਇਹ ਲੱਗਦਾ ਹੈ ਮਾਨਯੋਗ ਸਾਧ ਸੰਗਤ ਕਿ ਰੂਹ ਹੈ gurugranth ਸਾਹਿਬ, dasamgranth ਇਹਦੀ ਜਿਲਦ ਹੈ, ਤੇ ਜਿਹੜੇ ਜਿਹੜੇ ਨਿਰਾਦਰ ਕਰਨਗੇ ਨਾ dasamgranth ਜੀ ਦਾ, ਉਹਨਾਂ ਨੂੰ ਜਲਾਦ ਕਹਾਵਾਂਗੇ। ਕਿਲ੍ਹਾ ਹੈ dasamgranth ਆਪਣਾ। ਤੁਸੀਂ ਦੇਖੋਗੇ ਕਿ ਅਵਤਾਰ ਕਥਾਵਾਂ ਉਹਦੇ ਵਿੱਚ ਵਰਣਨ ਕੀਤੀਆਂ ਹੋਈਆਂ ਨੇ ਗਜ਼ਬ ਦੀਆਂ। ਸੰਸਾਰ 'ਚ ਪਹਿਲੀ ਵਾਰੀ ਇੱਕ ਐਕਸਪੈਰੀਮੈਂਟ ਕੀਤਾ ਸੀ ਮਹਾਤਮਾ ਬੁੱਧ ਨੇ। ਉਹਦਾ ਫੈਸਲਾ ਸੀ ਕਿ ਵੇਦ ਮਾਰਨੇ ਨੇ, ਵਰਨ ਆਸ਼ਰਮ ਪ੍ਰਥਾ ਮਾਰਨੀ ਹੈ, ਸੰਸਕ੍ਰਿਤ ਮਾਰਨੀ ਹੈ, ਬ੍ਰਾਹਮਣ ਦਾ ਜਿਹੜਾ ਕਰਮ ਕਾਂਡ ਹੈ ਉਹ ਖਤਮ ਕਰਨਾ ਹੈ, ਤੇ ਸਾਰਾ ਭਾਈਚਾਰਾ ਸਮਾਨ ਹੋਵੇ, ਸਭ ਦੀ ਇੱਜ਼ਤ ਹੋਵੇ। ਇਹ ਸੁਪਨਾ ਸੀ ਮਹਾਤਮਾ ਬੁੱਧ ਦਾ।
ਉਹਨੇ ਬਹੁਤ ਸਾਰੇ ਦੇਵਤੇ ਹਟਾ ਦਿੱਤੇ, ਬੁੱਧ ਮਤ ਚ ਹਨ ਨਹੀਂ, ਹਿੰਦੂ ਦੇਵਤੇ ਗਾਇਬ ਨੇ। ਲੇਕਿਨ ਇਹ ਦੇਖ ਲਿਆ ਕਿ ਕੁਝ ਦੇਵਤੇ ਅਜਿਹੇ ਨੇ ਜਿਹੜੇ ਮਰਦੇ ਨਹੀਂ, ਉਹਨਾਂ ਦੇ ਵਿੱਚੋਂ ਇੰਦਰ ਸ਼੍ਰੋਮਣੀ ਸੀ। ਤੁਸੀਂ ਦੇਖ ਲਓ ਹੁਣ ਵੀ ਸਿੱਖਾਂ 'ਚ ਵੀ ਬਹੁਤੇ ਨਾਵਾਂ ਦੇ ਪਿੱਛੇ ਇੰਦਰ ਸ਼ਬਦ, ਯਾਦਵਿੰਦਰ, ਮਹਿੰਦਰ, ਇਹ ਪਿਛੇਤਰ ਹੈ ਜਿਹੜਾ ਨਾ ਇੰਦਰ ਸ਼ਬਦ, ਇਹ punjab ਦੇ ਵਿੱਚ ਵੀ ਬੇਅੰਤ ਮਕਬੂਲ ਰਿਹਾ। ਆਪਾਂ ਇੰਦਰ ਦੇਵਤੇ ਨੂੰ ਬੇਸ਼ੱਕ ਨਾ ਮੰਨੀਏ, ਲੇਕਿਨ ਸਾਡੀ ਸੰਸਕ੍ਰਿਤੀ ਦਾ ਹਿੱਸਾ ਬਣੇ, ਸਾਡੇ ਨਾਵਾਂ ਨਾਲ ਇੰਦਰ ਸ਼ਬਦ ਲੱਗਿਆ ਹੋਇਆ ਬਹੁਤ ਸਾਰਾ। ਮਤਲਬ ਸਭ ਤੋਂ ਵੱਧ ਸ਼ਬਦ ਇਹ ਹੈ ਪਿਛੋਕੜ ਹੈ ਜਿਹੜਾ ਕਿਸੇ ਸ਼ਬਦ ਦੇ ਪਿੱਛੇ ਲੱਗਿਆ। ਇੰਦਰ ਨੂੰ ਨਹੀਂ ਮਾਰ ਸਕਿਆ ਮਹਾਤਮਾ ਬੁੱਧ। ਉਹਨੇ ਫੈਸਲਾ ਕੀਤਾ ਕਿ ਆਪਾਂ ਇਹਦਾ ਸੁਭਾਅ ਬਦਲ ਦਈਏ, ਆਪਾਂ ਇਹਦੀਆਂ ਸ਼ਕਤੀਆਂ ਘਟਾ ਦਈਏ, ਡਿਮੋਟ ਕੀਤਾ ਉਹਨੂੰ। ਰਿਗਵੇਦ ਦੇ ਵਿੱਚ ਇਹ ਲਿਖਿਆ ਹੋਇਆ ਮਾਨਯੋਗ ਸਾਧ ਸੰਗਤ ਕਿ ਵਿਸ਼ਾਲ ਭੁਜਾਵਾਂ ਵਾਲਾ ਇੰਦਰ ਇਕੱਲਾ ਬਲਦ ਖੁਦ ਖਾ ਜਾਂਦਾ ਸੀ। ਇੰਨਾ ਤਕੜਾ ਸੀ ਜਰਨੈਲ ਕਿ ਅਗਨੀ ਉਹਦੇ ਵੱਸ 'ਚ ਸੀ। ਦਰਿਆਵਾਂ ਨੂੰ ਹੁਕਮ ਦੇ ਦਿੰਦਾ ਸੀ ਕਿ ਇਹਨਾਂ ਨਗਰਾਂ ਨੂੰ ਡੁਬੋ ਦੇ, ਨਾਸ ਕਰ ਦੇ, ਨਸ਼ਟ ਕਰ ਦਿੰਦਾ ਸੀ ਉਹ ਬੇਅੰਤ ਵੱਡੀਆਂ ਆਬਾਦੀਆਂ ਨੂੰ। ਐਡਾ ਤਕੜਾ ਜਰਨੈਲ ਸੀ। ਰਿਗਵੇਦ ਦਾ ਜਿਹੜਾ ਇੰਦਰ ਹੈ ਉਹ ਇਸ ਤਰ੍ਹਾਂ ਦਾ। ਤੇ ਜਿਹੜਾ ਵਿਨੈ ਪਿਟਕ ਗ੍ਰੰਥ ਹੈ ਬੋਧੀਆਂ ਦਾ, ਉਹਦੇ ਵਿੱਚ ਇੰਦਰ ਬਾਬਤ ਲਿਖਿਆ ਹੋਇਆ ਹੈ ਕਿ ਬੇਅੰਤ ਨੇਕ, ਧੀਮਾ, ਸਤਿਕਾਰ ਕਰਨ ਵਾਲਾ, ਅਹਿੰਸਕ ਸੀ। ਹਮਲਾ ਨਹੀਂ ਕਰਦਾ ਸੀ ਦੁਸ਼ਮਣ ਤੇ, ਲੇਕਿਨ ਜਦੋਂ ਦੁਸ਼ਮਣ ਹਮਲਾ ਕਰਦਾ ਸੀ ਉਹਦਾ ਜਵਾਬ ਦਿੰਦਾ ਸੀ। ਤੋ ਇੱਕ ਉੱਥੇ ਸਾਖੀ ਆਉਂਦੀ ਹੈ ਵਿਨੈ ਪਿਟਕ 'ਚ ਕਿ ਇੰਦਰ ਨੇ ਜਦੋਂ ਦੇਖਿਆ ਕਿ ਸਰਹੱਦ ਤੇ ਹਮਲਾ ਹੋਇਆ, ਆਪਣੀ ਸੈਨਾ ਨੂੰ ਹੁਕਮ ਦਿੱਤਾ ਕਿ ਚਲੋ ਹਮਲਾਵਰ ਦਾ ਜਵਾਬ ਦਈਏ। ਰਸਤੇ 'ਚ ਨਰਮੇ ਦਾ ਖੇਤ ਆਇਆ। ਨਰਮੇ ਦੇ ਇੱਕ ਬੂਟੇ ਉੱਤੇ ਚਿੜੀ ਦਾ ਆਲ੍ਹਣਾ ਸੀ। ਚਿੜੀ ਦੇ ਆਲ੍ਹਣੇ ਦੇ ਵਿੱਚ ਉਹਦੇ ਬੱਚੇ ਸਨ। ਜਦੋਂ ਇੰਦਰ ਨੇ ਦੇਖਿਆ ਕਿ ਰਸਤੇ 'ਚ ਚਿੜੀ ਦਾ ਆਲ੍ਹਣਾ ਹੈ, ਆਪਣੀ ਸੈਨਾਵਾਂ ਰੋਕੀਆਂ ਤੇ ਕਿਹਾ ਅੱਧੀ ਸੈਨਾ ਸੱਜਿਓਂ ਦੀ, ਅੱਧੀ ਖੱਬਿਓਂ ਦੀ, ਇਹ ਖੇਤ ਚਿੜੀ ਦਾ ਆਲ੍ਹਣਾ ਹੈ, ਚਿੜੀ ਦੇ ਬੱਚਿਆਂ ਨੂੰ ਕਸ਼ਟ ਨਹੀਂ ਹੋਣਾ ਚਾਹੀਦਾ। ਘੋੜੇ ਦੇ ਵਿੱਚੋਂ ਦੀ ਨਾ ਲੰਘਣ, ਪੈਦਲ ਸਵਾਰ, ਹਾਥੀ ਇਹਦੇ ਵਿੱਚੋਂ ਦੀ ਲੰਘਣੇ ਨਹੀਂ ਚਾਹੀਦੇ। ਮਾਣਯੋਗ ਸਾਧ ਸੰਗਤ, ਇਹ ਸਾਖੀ ਹਿੰਦੂ ਸਾਖੀ, ਵੈਦਿਕ ਸਾਖੀ ਹੈ ਹੀ ਨਹੀਂ, ਨਾ ਹਿੰਦੂ ਇਹਨੂੰ ਸਵੀਕਾਰ ਕਰਨ। ਇਹ ਇਹ ਬੋਧ ਸਾਖੀ ਹੈ। ਮਹਾਤਮਾ ਬੁੱਧ ਨੇ ਇੰਦਰ ਨੂੰ ਖਤਮ ਕਰਨਾ ਚਾਹਿਆ ਸੀ, ਨਹੀਂ ਖਤਮ ਹੋਇਆ ਤਾਂ ਸੁਭਾਅ ਬਦਲ ਦਿੱਤਾ। ਮੈਂ ਇਹ ਸਾਖੀ ਪੜ੍ਹੀ ਤੇ ਮੇਰੇ ਮਨ 'ਚ ਫੇਰ ਇਹ ਫੁਰਨਾ ਆਇਆ ਕਿ ਗੁਰੂ ਖਾਲਸਾ ਪੰਥ ਸੋਲਾਂ ਸੌ ਨੜਿਨਵੇਂ 'ਚ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਨੇ, ਕਿਹਾ ਜਾਂਦਾ ਹੈ ਕਿ ਵੀਹ ਹਜ਼ਾਰ ਤੋਂ ਵੱਧ ਗਿਣਤੀ 'ਚ, ਮਤਲਬ ਆਪਾਂ ਨੂੰ ਜਿਹੜੀ ਇਨਫੋਰਮੇਸ਼ਨ ਆਈ ਇਤਿਹਾਸਕਾਰਾਂ ਰਾਹੀਂ, ਜਿਹੜੇ ਇੰਟੈਲੀਜੈਂਸ ਦੇ ਅਫਸਰ ਸਨ ਔਰੰਗਜ਼ੇਬ ਦੇ, ਕਿ ਤਕਰੀਬਨ ਅੱਸੀ ਹਜ਼ਾਰ ਦੀ ਗਿਣਤੀ 'ਚ ਸੰਗਤ ਪਹੁੰਚੀ ਸੀ, ਜਿਹਦੇ 'ਚੋਂ ਵੀਹ ਹਜ਼ਾਰ ਨੇ ਅੰਮ੍ਰਿਤਪਾਨ ਕੀਤਾ ਸੀ। ਉਹ ਜਿਨ੍ਹਾਂ ਨੇ ਵੀਹ ਹਜ਼ਾਰ ਨੇ ਅੰਮ੍ਰਿਤਪਾਨ ਕੀਤਾ ਸੀ ਪਹਿਲੇ ਦਿਨ ਜਾਂ ਫਿਰ ਉਹਦੇ ਤੋਂ ਬਾਅਦ ਲਗਾਤਾਰ ਕਰਦੇ ਆ ਰਹੇ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਹਿੰਦੂ ਸੀ। ਮਹਾਰਾਜ ਇਹ ਭਲੀ ਭਾਂਤ ਜਾਣਦੇ ਸਨ ਕਿ ਅੰਮ੍ਰਿਤ ਤਾਂ ਛਕਣਗੇ, ਪੰਜ ਪਿਆਰੇ ਇਹ ਐਲਾਨ ਤਾਂ ਕਰਨਗੇ ਕਿ ਤੇਰਾ ਪਿਛਲਾ ਜਨਮ, ਪਿਛਲੇ ਕਰਮ, ਪਿਛਲਾ ਧਰਮ, ਇਹ ਸਭ ਖਤਮ, ਲੇਕਿਨ ਐ ਇੱਕ ਬੋਲ ਨਾਲ ਇਹ ਖਤਮ ਨਹੀਂ ਹੋਣਾ। ਆਪਾਂ ਇਹਨਾਂ ਵਾਸਤੇ ਇੱਕ ਗ੍ਰੰਥ ਦੀ ਰਚਨਾ ਕਰੀਏ। ਦੇਵਤੇ, ਅਵਤਾਰ, ਦੁਰਗਾ, ਇਹ ਤਾਂ ਉਹੀ ਨਾਂ ਨੇ ਜਿਹੜੇ ਇਹਨਾਂ ਨੇ ਸੁਣੇ ਸਨ, ਪਰ ਆਪਾਂ ਉਹਨਾਂ ਦੇ ਸੁਭਾਅ ਬਦਲਾਂਗੇ। ਮਹਾਰਾਜ ਨੇ ਜਿਹੜੀਆਂ ਅਵਤਾਰ ਪੜ੍ਹਦੇ ਨਹੀਂ, ਪਾਠ ਨਹੀਂ ਕਰਦੇ, ਟਿੱਪਣੀਆਂ ਅਤੇ ਐਲਾਨ ਕਰਦੇ ਨੇ ਧੜਾ ਧੜ। ਕਿਰਪਾ ਕਰਕੇ ਮੇਰੀ ਬੇਨਤੀ ਸਵੀਕਾਰ ਕਰਕੇ ਜਦੋਂ ਕਿਤੇ ਫੁਰਸਤ ਮਿਲੇ ਕਿਸੇ ਵੀਰ ਨੂੰ, ਭੈਣ ਨੂੰ, ਬੱਚੇ ਬੱਚੀ ਨੂੰ, ਕ੍ਰਿਸ਼ਨ ਅਵਤਾਰ ਦਾ ਪਾਠ ਕਰੇ।
ਕ੍ਰਿਸ਼ਨ ਅਵਤਾਰ ਜਿਹੜਾ ਭਾਗਵਤ ਪੁਰਾਣ ਦਾ ਕ੍ਰਿਸ਼ਨ ਹੈ, ਉਹ ਮੁਰਲੀਧਰ ਹੈ, ਸੰਗੀਤ ਦਾ ਪ੍ਰੇਮੀ ਹੈ, ਰੋਮਾਂਟਿਕ ਤਬੀਅਤ ਹੈ, ਬੰਸਰੀ ਵਜਾਉਂਦਾ ਹੈ। ਮੁੱਖ ਸਰੂਪ ਜਿਹੜਾ ਮੁੱਖ ਸੁਰ ਹੈ ਕ੍ਰਿਸ਼ਨ ਦਾ, ਉਹ ਰੋਮਾਂਸ ਦਾ ਹੈ। ਜਿਹੜਾ ਮਹਾਰਾਜ ਦਸਮ ਪਾਤਸ਼ਾਹ ਹਜ਼ੂਰ ਨੇ ਆਪਣੀ ਮੁਬਾਰਕ ਹੱਥਾਂ ਰਾਹੀਂ ਕਲਮਬੰਦ ਕੀਤਾ ਕ੍ਰਿਸ਼ਨ ਅਵਤਾਰ, ਉਹ ਖੜਗਧਾਰੀ ਕ੍ਰਿਸ਼ਨ ਹੈ, ਯੋਧਾ ਹੈ, ਮੁੱਖ ਰੂਪ 'ਚ ਯੋਧਾ ਹੈ, ਯੋਧਾ ਤਾਂ ਹੈ। ਲੇਕਿਨ ਕਮਾਲ ਇਹ, ਮੈਂ ਹੈਰਾਨ ਹੋਇਆ ਪੜ੍ਹ ਕੇ, ਪਾਠ ਕਰਕੇ ਇਸ ਬਾਣੀ ਦਾ, ਕਿ ਯੁੱਧ ਦਿਖਾਇਆ ਸਭ ਤੋਂ ਖਤਰਨਾਕ ਯੁੱਧ ਖੜਗ ਸਿੰਘ ਨਾਲ। ਖੜਗ ਸਿੰਘ ਪੰਜ ਪੰਜ ਸਿੰਘਾਂ ਨੂੰ ਆਪਣੇ ਨਾਲ ਲੈ ਕੇ ਨਿਕਲਦਾ ਹੈ ਤੇ ਕ੍ਰਿਸ਼ਨ ਦੇ ਖਿਲਾਫ ਯੁੱਧ ਕਰ ਰਿਹਾ ਹੈ। ਕ੍ਰਿਸ਼ਨ ਦੇ ਨਾਲ ਪੰਜ ਪੰਜ ਦੀ ਗਿਣਤੀ ਦੇ ਵਿੱਚ ਮੁਸਲਮਾਨ ਆ ਰਹੇ ਨੇ, ਲੜਦੇ ਜਾ ਰਹੇ ਨੇ। ਕਮਾਲ ਇਹ ਕਿ ਕਹਾਣੀ ਹੈ ਜਿਹੜੀ ਦੁਆਪਰ ਦੀ, ਮੰਨ ਜੇ ਆਪਾਂ ਕੈਲਕੂਲੇਟ ਕਰੀਏ ਇਸ ਤਰ੍ਹਾਂ ਤਾਂ ਇਹ ਲੱਖਾਂ ਸਾਲ ਪਹਿਲਾਂ ਦੀ ਕਹਾਣੀ ਹੈ। ਨਾ ਉਦੋਂ ਗੁਰਮਤ, ਨਾ ਉਦੋਂ ਇਸਲਾਮ। ਮਹਾਰਾਜ ਖੜਗ ਸਿੰਘ ਦਾ ਯੁੱਧ ਕਰ, ਖੜਗ ਸਿੰਘ ਨੂੰ ਕ੍ਰਿਸ਼ਨ ਅਵਤਾਰ ਦੇ ਵਿੱਚੋਂ ਐਪਰੀਸ਼ੀਏਟ ਕਰਦਿਆਂ ਕਰਦਿਆਂ ਖੜਗੇਸ਼ ਲਿਖਿਆ, ਖੜਗ ਦਾ ਈਸ਼ਵਰ, ਖੜਗ ਦਾ ਧਨੀ, ਖੜਗ ਦਾ ਰੱਬ, ਜਿਹਦੇ ਵਰਗੀ ਖੜਗ ਸੰਸਾਰ 'ਚ ਚਲਾਉਣੀ ਨਹੀਂ ਆਉਂਦੀ ਕਿਸੇ ਨੂੰ। ਇਹੋ ਜਿਹਾ ਇੱਕ ਸੀਨ ਦਿਖਾਇਆ ਹੈ ਕਿ ਕ੍ਰਿਸ਼ਨ ਜੀ ਨੂੰ ਕੇਸਾਂ ਤੋਂ ਫੜ ਲਿਆ, ਕੇਸਾਂ ਤੋਂ ਫੜ ਕੇ ਕਿਰਪਾਨ ਵਾਹੁਣ ਹੀ ਲੱਗਿਆ ਸੀ ਖੜਗ ਸਿੰਘ, ਫਿਰ ਛੱਡ ਕੇ ਕਹਿਣ ਲੱਗਿਆ ਜੇ ਤੈਨੂੰ ਮਾਰ ਦਿੱਤਾ ਫਿਰ ਯੁੱਧ ਦਾ ਸਵਾਦ ਕੀ ਆਇਆ, ਚੱਲ ਹਥਿਆਰ ਚੁੱਕ ਫਿਰ ਲੜਨ ਵਾਸਤੇ ਆ। ਕ੍ਰਿਸ਼ਨ ਜੀ ਕਹਿੰਦੇ ਨੇ ਕਿ ਭਾਈ ਆਪਣਾ ਕੋਈ ਵਿਰੋਧ ਤਾਂ ਹੈ ਨਹੀਂ, ਆਪਣੀ ਕੋਈ ਲੜਾਈ ਤਾਂ ਹੈ ਨਹੀਂ, ਆਪਾਂ ਕੋਈ ਬੈਠ ਕੇ ਫੈਸਲਾ ਨਾ ਕਰੀਏ। ਖੜਗ ਸਿੰਘ ਕਹਿੰਦਾ ਕਿ ਤੂੰ ਨਿਹੱਥਿਆਂ ਨੂੰ ਕਤਲ ਕੀਤਾ ਸੀ, ਸਾਜ਼ਿਸ਼ਾਂ ਰੱਖੀਆਂ ਸਨ, ਮੈਂ ਗੁਰੂ ਦਸਮ ਪਾਤਸ਼ਾਹ ਦਾ ਸਿੱਖ ਹਾਂ, ਤੂੰ ਹਥਿਆਰ ਚੁੱਕ। ਉਹ ਫੇਰ ਆਖਦਾ ਵੀ ਲੜਨ ਦਾ ਕੋਈ ਲਾਭ, ਜੇ ਤੂੰ ਨਾ ਲੜੇ ਮੇਰੇ ਨਾਲ ਭਲਾ ਚੰਗਾ ਨਾ ਹੋਏ, ਸੁਲ੍ਹਾ ਕਰ ਲਈ। ਖੜਗ ਸਿੰਘ ਦਾ ਉੱਤਰ, ਖੜਗ ਸਿੰਘ ਕਹਿੰਦਾ ਕਿ ਮਹਾਭਾਰਤ ਦੇ ਦਿਨਾਂ 'ਚ ਇੱਕ ਯੋਧਾ ਜਿਹਦਾ ਨਾਮ ਅਰਜਨ ਸੀ, ਉਹ ਲੜਨ ਦਾ ਇੱਛੁਕ ਨਹੀਂ ਸੀ। ਉਹਨੇ ਬਾਰ-ਬਾਰ ਕਿਹਾ ਕਿ ਮੈਂ ਆਪਣੇ ਗੁਰੂਆਂ ਨੂੰ ਤੇ ਆਪਣੇ ਭਰਾਵਾਂ ਨੂੰ ਨਹੀਂ ਮਾਰਨਾ। ਤੂੰ ਬਾਰ-ਬਾਰ ਪ੍ਰਵੋਕ ਕਰ ਕਰਕੇ, ਇੰਸਪਾਇਰ ਕਰ ਕਰਕੇ ਉਹਦੇ ਤੋਂ ਹਥਿਆਰ ਚੁਕਵਾਏ ਤੇ ਫਿਰ ਬੇਅੰਤ ਖੂਨ ਧਰਤੀ ਤੇ ਵਗਿਆ। ਉਹਨੂੰ ਗੀਤਾ ਆਖਿਆ ਜਾਂਦਾ, ਫਲਸਫਾ, ਸ਼ੁੱਧ ਫਲਸਫਾ ਕਹਿੰਦੇ ਨੇ ਅੱਜ ਕੱਲ੍ਹ ਲੋਕ ਉਹਨੂੰ। ਖੜਗ ਸਿੰਘ ਕਹਿੰਦਾ ਹੈ ਕਿ ਅੱਜ ਇਸ ਦਿਨ ਤੇਰੇ ਸਾਹਮਣੇ ਖੜਗ ਸਿੰਘ ਨਾਂ ਦਾ ਇੱਕ ਯੋਧਾ ਤਿਆਰ ਬਰ ਤਿਆਰ ਯੁੱਧ ਕਰਨ ਲਈ ਖੜਾ ਹੈ। ਹੁਣ ਤੂੰ ਇਹਦੇ ਤੋਂ ਹਥਿਆਰ ਸੁਟਵਾਉਣ ਲਈ ਇਸ ਨਵੇਂ ਜ਼ਮਾਨੇ ਦੇ ਵਿੱਚ ਇੱਕ ਨਵੀਂ ਗੀਤਾ ਰਚਣ ਦਾ ਇੱਛੁਕ ਹੈ, ਜਿਹੜੀ ਕਿ ਮੈਂ ਨਹੀਂ ਰਚਣ ਦਿਆਂਗਾ। ਯੁੱਧ ਕਰ। ਕ੍ਰਿਸ਼ਨ ਜੀ ਕਹਿੰਦੇ ਕਿ ਯੁੱਧਬੰਦੀ ਹੋ ਨਹੀਂ ਸਕਦੀ। ਖੜਗ ਸਿੰਘ ਕਹਿੰਦਾ ਹੈ ਤੂੰ ਗੁੱਜਰਾਂ ਗੁੱਜਰਾਂ ਵਾਲੀਆਂ ਗੱਲਾਂ ਛੱਡ, ਹਥਿਆਰ ਚੁੱਕ ਤੇ ਯੁੱਧ ਕਰ। ਜਿਹੜੇ ਭੁੱਲੜ ਵੀਰ ਭੈਣ ਇਹ ਕਹਿੰਦੇ ਨੇ ਨਾ ਕਿ ਹਿੰਦੂਆਂ ਦਾ ਗ੍ਰੰਥ ਹੈ, ਇੱਥੋਂ ਤੱਕ ਕਹਿ ਦਿੱਤਾ। ਮੈਂ ਮੇਰੇ ਕੋਲ ਇੱਕ ਟੈਲੀਫੋਨ ਆਇਆ ਕਿਸੇ ਵਿਦਵਾਨ ਦਾ, ਮੈਂ ਨਾਂ ਨਹੀਂ ਲੈਂਦਾ, ਸੰਗਤ ਦੇ ਵਿੱਚ ਨਾਂ ਲੈ ਕੇ ਆਪਾਂ ਨਿੰਦਾ ਕਾਹਦੇ ਲਈ ਕਰਨੀ। ਫੋਨ ਆਇਆ ਅਮਰੀਕਾ ਤੋਂ, ਕਹਿੰਦੇ ਆਰ ਐਸ ਐਸ ਦਾ ਗ੍ਰੰਥ ਹੈ, ਤੂੰ ਆਰ ਐਸ ਐਸ ਨਾਲ ਰਲਿਆ ਹੋਇਆ।
ਮੈਂ ਕਿਹਾ ਆਰ ਐਸ ਐਸ ਦਾ ਗ੍ਰੰਥ ਕਿਵੇਂ ਹੈ ਭਲਾ? ਕਹਿੰਦਾ ਆਰ ਐਸ ਐਸ ਦੇ ਫਲਾਣੇ ਲੀਡਰ ਨੇ ਇਹ ਕਿਹਾ ਸੀ ਕਿ ਇਹ ਬੇਅੰਤ ਕੀਮਤੀ, ਮੁੱਲਵਾਨ ਤੇ ਗੁਣਵਾਨ ਗ੍ਰੰਥ ਹੈ, ਇਹਦਾ ਪਾਠ ਹੋਣਾ ਚਾਹੀਦਾ। ਮੈਂ ਕਿਹਾ ਮੈਂ ਤਾਂ welcome ਕਰਦਾ ਜੇ ਕਿਸੇ ਨੇ ਇਹ ਕਿਹਾ। ਜੇ ਕੱਲ੍ਹ ਨੂੰ ਕਮਿਊਨਿਸਟ ਕਹਿ ਦੇਣਗੇ ਮੈਂ ਧੰਨ ਭਾਗ ਕਹੂੰਗਾ, ਮੈਂ ਆਖੂੰਗਾ ਭਾਈ ਉਹ ਦੇਰ ਬਾਅਦ ਆਏ ਲੇਕਿਨ ਦਰੁਸਤ ਆਏ। ਕਹਿੰਦਾ ਅੱਛਾ, ਜਿਹੜੀ ਚੀਜ਼ ਆਰ ਐਸ ਐਸ ਨੂੰ ਚੰਗੀ ਲੱਗਦੀ ਹੈ ਉਹ ਤੈਨੂੰ ਚੰਗੀ ਲੱਗਦੀ ਹੈ। ਮੈਂ ਕਿਹਾ ਜੇ ਕੱਲ੍ਹ ਨੂੰ ਸਮੁੱਚੀ ਆਰ ਐਸ ਐਸ ਦੀ ਜਥੇਬੰਦੀ ਐਲਾਨ ਕਰ ਦੇ ਕਿ gurugranth ਸਾਹਿਬ ਸਭ ਤੋਂ ਵੱਡਾ ਤੇ ਗੁਣਵਾਨ ਗ੍ਰੰਥ ਹੈ, ਅਸੀਂ ਇਹਦੇ ਅੱਗੇ ਮੱਥਾ ਟੇਕਾਂਗੇ, ਤਾਂ ਫਿਰ ਮੈਂ ਇਹ ਆਖੂੰਗਾ ਕਿ ਮੈਂ ਨਹੀਂ ਮੱਥਾ ਟੇਕਾਂਗਾ। ਵੱਡੀ ਚੀਜ਼ ਨੂੰ ਮੱਥਾ ਟੇਕਣ ਵਾਸਤੇ ਸੰਸਾਰ ਦੇ ਵਿੱਚ ਗਿਣਤੀ ਵਧੇ, ਮੇਰੀ ਤਾਂ ਅਰਦਾਸ ਹੈ ਮਹਾਰਾਜ ਅੱਗੇ ਹਰ ਰੋਜ਼। ਜਿਹੜੀ ਅਗਲੀ ਗੱਲ ਕਰਨੀ ਹੈ ਮੈਂ ਆਪ ਜੀ ਨਾਲ ਉਹ ਇਹ ਕਿ ਬਹੁਤ ਮੁੱਲਵਾਨ ਤੇ ਬੇਅੰਤ ਗੱਲਾਂ ਨੇ, ਆਪਾਂ ਮਿਲਦੇ ਰਹਾਂਗੇ, ਸੰਗਤ ਦੇ ਦਰਸ਼ਨ ਕਰਦੇ ਰਹਾਂਗੇ, ਲੇਕਿਨ ਸਾਡੀਆਂ ਬੱਚੀਆਂ ਵਾਸਤੇ, ਜਿਹੜੀ ਭੈਣਾਂ ਵਾਸਤੇ ਗੱਲ ਮੈਂ ਚੁਣ ਕੇ ਲਿਆਇਆ ਇੱਥੇ ਸੰਗਤ ਦੇ ਵਿੱਚ ਸ਼ੇਅਰ ਕਰਨ ਲਈ ਤੁਹਾਡੇ ਨਾਲ, ਉਹ ਇਹ ਕਿ ਮਨ 'ਚ ਇਹ ਆਉਂਦਾ ਰਿਹਾ ਕਿ ਹਿੰਦੂ ਪੁਰਾਣ ਕਥਾਵਾਂ ਦੇ ਵਿੱਚ ਬਹੁਤ ਸਾਰੀਆਂ ਸਤਿਕਾਰਯੋਗ ਇਸਤਰੀਆਂ ਹੋਈਆਂ। ਸੀਤਾ ਜੀ ਹੋਏ, ਸਵਿਤਰੀ ਹੋਏ, ਗਾਰਗੀ ਉਹ ਬੀਬੀ ਸੀ ਜਿਨ੍ਹਾਂ ਨੇ ਵੇਦ ਮੰਤਰ ਉਚਾਰੇ। ਸਾਰੇ ਚਾਰੇ ਵੇਦਾਂ ਦੇ ਵਿੱਚ ਸਿਰਫ ਇੱਕ ਔਰਤ ਹੋਈ ਹੈ ਗਾਰਗੀ, ਬਾਕੀ ਮਰਦ ਸਨ, ਰਿਸ਼ੀ ਸਨ। ਤੋ ਰਿਸ਼ੀ ਬੀਬੀ ਗਾਰਗੀ, ਉਹਦੀ ਬਾਣੀ ਰਿਗਵੇਦ ਦੇ ਵਿੱਚ ਮੌਜੂਦ ਹੈ। ਮੈਂ ਸੋਚਦਾ ਰਹਿੰਦਾ ਸੀ ਕਿ ਦਸਮ ਪਾਤਸ਼ਾਹ ਹਜ਼ੂਰ ਨੇ ਬਾਕੀ ਔਰਤਾਂ ਦੇ ਉੱਤੇ ਲੰਮੀਆਂ ਨਜ਼ਮਾਂ, ਵਾਰਾਂ, ਗੁਣ ਗਾਇਨ ਕਿਉਂ ਨਹੀਂ ਕੀਤੇ, ਕੇਵਲ ਦੁਰਗਾ ਨੂੰ ਕਿਉਂ ਚੁਣਿਆ? ਸਿੱਟੇ ਤੇ ਆਪਾਂ ਉੱਥੇ ਹੀ ਪਹੁੰਚੇ ਜਿੱਥੇ ਸਾਡੇ ਵਡੇਰੇ ਪਹਿਲਾਂ ਪਹੁੰਚੇ ਸੀ। ਅਵਰ ਬਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਹੇ। ਇਹ ਬੀਬੀਆਂ ਜਿਨ੍ਹਾਂ ਦਾ ਬਾਕੀਆਂ ਦਾ ਨਾਂ ਲਿਆ, ਉੱਚੇ ਅਖਲਾਕ ਦੀਆਂ ਸਨ, ਪਵਿੱਤਰ ਜੀਵਨ ਬਤੀਤ ਕੀਤੇ, ਲੋਕਾਂ ਲਈ ਪ੍ਰੇਰਨਾ ਸਰੋਤ ਬਣੀਆਂ, ਲੇਕਿਨ ਕੋਈ ਲੋੜਵੰਦ ਆਇਆ, ਚਰਨੀ ਲੱਗਿਆ ਤੇ ਸਵਾਲ ਪਾਇਆ ਕਿ ਮੈਨੂੰ ਮੇਰੀ ਖੁੱਸੀ ਹੋਈ ਦੌਲਤ, ਖੁੱਸਿਆ ਹੋਇਆ ਸਿੰਘਾਸਨ ਵਾਪਸ ਦਵਾਓ। ਸਵਾਲੀ ਆਇਆ ਤੋ ਦਰ ਤੇ ਆਏ ਸਵਾਲੀ ਨੂੰ ਕੇਵਲ ਸਾਰੀਆਂ ਪੁਰਾਣ ਕਥਾਵਾਂ ਦੀਆਂ ਔਰਤਾਂ ਦੇ ਵਿੱਚੋਂ ਦੁਰਗਾ ਨੇ ਖੜਗਧਾਰੀ ਹੋ ਕੇ ਸ਼ੇਰ ਦੀ ਸਵਾਰੀ ਕਰਕੇ ਦੈਂਤਾਂ ਨਾਲ ਯੁੱਧ ਕੀਤਾ ਤੇ ਦੈਂਤਾਂ ਨੂੰ ਹਰਾਉਣ ਤੋਂ ਬਾਅਦ ਫੇਰ ਇੰਦਰ ਨੂੰ ਉਹਦਾ ਰਾਜ ਸਿੰਘਾਸਨ ਸੌਂਪਿਆ। ਇਹਦੇ ਵਿੱਚੋਂ ਇੱਕ ਆਪਾਂ ਨੂੰ ਸੰਕੇਤ ਹੋਰ ਮਿਲਦਾ, ਇਕੱਲਾ ਯੁੱਧ ਦਾ ਸੰਕੇਤ ਨਹੀਂ। ਮਹਾਰਾਜ ਦੇ ਇੱਕ ਇੱਕ ਅੰਗ ਚੋਂ ਹਜ਼ਾਰਾਂ ਡਾਈਮੈਂਸ਼ਨਸ ਪ੍ਰਗਟ ਹੋਣਗੀਆਂ। ਅਗਲੀ ਡਾਈਮੈਂਸ਼ਨ ਮੇਰੇ ਵਾਸਤੇ ਜ਼ਿਆਦਾ ਮਹੱਤਵਪੂਰਨ ਹੈ, ਉਹ ਇਹ ਕਿ ਜੇ ਅੱਜ ਦੇ ਪੋਲੀਟੀਸ਼ੀਅਨ ਵਰਗੀ ਪੋਲੀਟੀਸ਼ੀਅਨ ਹੁੰਦੀ ਦੁਰਗਾ, ਤਾਂ ਉਹਨੇ ਦੇਖ ਲਿਆ ਸੀ ਕਿ ਇੰਦਰ ਤਾਂ ਦੌੜਿਆ ਹੋਇਆ, ਹਾਰਿਆ ਹੋਇਆ, ਭੱਜਿਆ ਹੋਇਆ, ਸ਼ਰਨ ਆਇਆ ਹੁਣ ਦੁਰਗਾ ਦੀ। ਦੁਰਗਾ ਨੇ ਉਹਦੇ ਦੁਸ਼ਮਣਾਂ ਨੂੰ, ਦੈਂਤਾਂ ਨੂੰ, ਰਾਖਸ਼ਾਂ ਨੂੰ, ਮਹਿਖਾਸੁਰ ਨੂੰ, ਸੁੰਭ ਨੂੰ, ਨਿਸੁੰਭ ਨੂੰ ਸਭ ਕਤਲ ਕਰ ਦਿੱਤਾ, ਭਜਾ ਦਿੱਤੇ। ਹੁਣ ਨਾ ਦੈਂਤ ਰਹੇ, ਇੰਦਰ ਹੱਰ ਚੁੱਕਿਆ ਹੋਇਆ ਤੇ ਤ੍ਰਿਲੋਕੀ ਦਾ ਸਿੰਘਾਸਨ ਜਿਹੜਾ ਉਹ ਖਾਲੀ ਪਿਆ। ਜੇ ਉਹ ਪੋਲੀਟੀਸ਼ੀਅਨ ਹੁੰਦੀ ਤਾਂ ਫਿਰ ਸਿੰਘਾਸਨ ਤੇ ਖੁਦ ਵਿਰਾਜਮਾਨ ਹੁੰਦੀ। ਇਉਂ ਨਹੀਂ ਕੀਤਾ। ਇੰਦਰ ਨੂੰ, ਸ਼ਰਨ ਆਏ ਇੰਦਰ ਨੂੰ ਉਹਦੇ ਸਿੰਘਾਸਨ ਤੇ ਬਿਠਾ ਕੇ ਜੰਗਲਾਂ ਵਿੱਚ ਬੰਦਗੀ ਕਰਨ ਫਿਰ ਚਲੀ ਗਈ। ਮਹਾਰਾਜ ਕੀ ਸੰਕੇਤ ਦਿੰਦੇ ਨੇ ਆਪਾਂ ਨੂੰ? ਬੰਦਗੀ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਹੈ। ਬੰਦਗੀ ਕਰਨ ਵਾਲੇ ਕੋਲ ਵਿਦਵਾਨ ਵੀ ਆਉਣਗੇ, ਧਨੀ ਵੀ ਆਉਣਗੇ, ਰਾਜੇ ਮਹਾਰਾਜੇ, ਇੱਥੋਂ ਤੱਕ ਕਿ ਤਿੰਨੇ ਲੋਕਾਂ ਦੇ ਮਾਲਕ ਸਵਾਲੀ ਬਣ ਕੇ ਆਉਣਗੇ ਤੇ ਜਿਸ ਜਿਸ ਚੀਜ਼ ਦੀ ਇੱਛਾ ਹੋਏਗੀ ਉਹਨਾਂ ਨੂੰ ਪ੍ਰਾਪਤ ਮਿਲੇਗੀ।
ਗੁਰੂ ਦਸਮ ਪਾਤਸ਼ਾਹ ਦਾ ਦਰਬਾਰ ਹੈ ਜਿਹੜਾ ਅਨੰਦਪੁਰ ਸਾਹਿਬ ਦਾ, ਭਾਈ ਨੰਦ ਲਾਲ ਜੀ ਦੇ ਬੋਲ ਉਸ ਦਰਬਾਰ ਸੰਬੰਧੀ ਕਹਿੰਦੇ, ਕਦੀ ਵਕਤ ਮਿਲੇ ਭਾਈਓ ਅਨੰਦਪੁਰ ਜਾਣਾ ਤੇ ਮੱਥਾ ਟੇਕਣਾ, ਉੱਥੇ ਜਾ ਕੇ ਦੇਖੋਗੇ ਕਿ ਅਨੰਦਪੁਰ ਦੇ ਵਿੱਚ ਗਲੀਆਂ 'ਚ ਫਿਰਦੇ ਮੰਗਤੇ ਬਾਦਸ਼ਾਹੀਆਂ ਵੰਡਦੇ ਫਿਰਦੇ ਨੇ। ਭਾਈ ਨੰਦ ਲਾਲ ਜੀ ਦੀ ਜਦੋਂ ਕਦੀ ਉਪਮਾ ਹੁੰਦੀ, ਪ੍ਰਸ਼ੰਸਾ ਹੁੰਦੀ ਕਿ ਭਾਈ ਸਾਹਿਬ ਜੀ ਇੰਨਾ ਸੋਹਣਾ ਸ਼ੇਰ, ਇੰਨੀ ਸੋਹਣੀ ਗਜ਼ਲ, ਤੁਹਾਡੇ ਕੋਲ ਬੇਸ਼ਕੀਮਤੀ ਖਿਆਲ ਕਿੱਥੋਂ ਆ ਜਾਂਦੇ ਨੇ? ਭਾਈ ਨੰਦ ਲਾਲ ਜੀ ਦਾ ਉੱਤਰ ਹੁੰਦਾ ਸੀ, ਇੱਥੇ ਬਹੁਤ ਉੱਚੇ ਦਸਤਰਖਾਨ ਉੱਪਰ ਇੱਕ ਕਾਮਲ ਪੈਗੰਬਰ ਮੌਜੂਦ ਹੈ, ਜਦੋਂ ਉਹ ਕੁਝ ਖਾਂਦਾ ਪੀਂਦਾ ਹੈ ਤਾਂ ਥੋੜ੍ਹੇ ਜਿਹੇ ਭੋਰੇ ਜ਼ਮੀਨ ਤੇ ਡਿੱਗਦੇ ਨੇ, ਉਹ ਮੈਂ ਚੁੱਕ ਲੈਂਦਾ। ਤੁਸੀਂ ਆਖਦੇ ਹੋ ਬੇਅੰਤ ਖੂਬਸੂਰਤ ਗਜ਼ਲ ਹੋਈ, ਤੁਸੀਂ ਆਖਦੇ ਹੋ ਬੇਅੰਤ ਖੂਬਸੂਰਤ ਸ਼ੇਰ ਹੋਇਆ, ਇਹ ਉਹਨਾਂ ਦਾ ਬਚਿਆ ਖੁਚਿਆ ਜੂਠਾ ਸਮਾਨ ਹੈ ਮਹਾਰਾਜ ਦਾ, ਜਿਹਨੇ ਮੇਰੀ ਇੱਜ਼ਤ ਬਣਾਈ। ਇਹ ਲੈਂਗੁਏਜ ਪ੍ਰੋਫੈਸਰ ਪੂਰਨ ਸਿੰਘ ਦੀ ਲੈਂਗੁਏਜ ਸੁਣੋ, ਕਹਿੰਦੇ ਨੇ ਕਿ ਉੱਚੀ ਧਰਤੀ ਤੇ ਬਣਿਆ ਹੈ ਨਾ, ਦੂਰੋਂ ਹੀ ਦਰਸ਼ਨ ਹੋ ਜਾਂਦੇ ਨੇ ਅਨੰਦਪੁਰ ਸਾਹਿਬ ਦੇ। ਉਹ ਲਿਖਦੇ ਨੇ ਕਿ ਜਦੋਂ ਕਿਤੇ ਦੂਰੋਂ ਦੀਦਾਰ ਹੁੰਦੇ ਨੇ ਮੈਨੂੰ ਅਨੰਦਪੁਰੀ ਦੇ, ਤਾਂ ਮੈਨੂੰ ਇਉਂ ਲੱਗਣ ਲੱਗ ਜਾਂਦਾ ਹੈ ਕਿ ਜਿਵੇਂ ਅਸਮਾਨ ਦੀ ਨੀਲੀ ਚਾਦਰ ਦੀ ਕੰਨੀ ਕਿਸੇ ਨੇ ਪਰੇ ਚੁੱਕ ਦਿੱਤੀ ਹੋਵੇ, ਉਹਦੇ ਤੋਂ ਪਾਰ ਕੀ ਹੈ, ਉਹ ਧਰਤੀ ਹੈ, ਇਸ, ਇਸ ਜ਼ਮੀਨ ਦੇ ਉੱਤੇ ਟਿਕੀ ਧਰਤੀ ਨਹੀਂ ਅਨੰਦਪੁਰ। ਅਸਮਾਨ ਤੋਂ ਪਾਰ ਜੋ ਕੁਝ ਦਿਖਾਈ ਦੇਣਾ ਸਵਰਗ 'ਚ ਕਿਸੇ ਭਾਗਾਂ ਵਾਲੇ ਨੂੰ, ਉਹ ਅਨੰਦਪੁਰ ਸਾਹਿਬ ਦੇ ਦਰਸ਼ਨ ਕਰੋ। ਇੰਨੀਆਂ ਵੱਡੀਆਂ ਬਰਕਤਾਂ, ਤੁਸੀਂ ਆਪ ਹਿਸਾਬ ਲਾ ਕੇ ਦੇਖੋ ਕਿ ਇਹ ਕਹੀ ਜਾਂਦੇ ਨੇ ਕਿ ਜੀ ਇੰਨਾ ਲੰਮਾ ਗ੍ਰੰਥ, ਐਡਾ ਵੱਡਾ ਗ੍ਰੰਥ ਛੋਟੀ ਉਮਰ 'ਚ ਇਹ ਕਿਵੇਂ ਰਚ ਸਕਦੇ ਨੇ ਜੀ? ਯਾਨੀ ਕਿ ਜਿੱਡਾ ਕੁ ਮੈਂ ਆ ਨਾ, ਮਹਾਰਾਜ ਓਡੇ ਕੀ ਨੇ, ਇਹ ਸੋਚਦੇ ਨੇ ਉਹ। ਪ੍ਰੋਫੈਸਰ ਸਾਡੇ ਮਿੱਤਰ ਹੁੰਦੇ ਸਨ ਸਤਨਾਮ ਸਿੰਘ ਕੁਮਾਰ, ਉਹਨਾਂ ਦਾ ਸ਼ੇਅਰ ਹੈ, ਹਰ ਨਜ਼ਰ ਬਸ ਆਪਣੀ ਆਪਣੀ ਰੌਸ਼ਨੀ ਤੱਕ ਜਾ ਸਕੀ, ਹਰ ਨਜ਼ਰ ਬਸ ਆਪਣੀ ਆਪਣੀ ਰੌਸ਼ਨੀ ਤੱਕ ਜਾ ਸਕੀ, ਹਰ ਸ਼ਖਸ ਨੇ ਆਪਣੀ ਆਪਣੀ ਨਜ਼ਰ ਤੱਕ ਪਾਇਆ ਤੁਝੇ। ਆਪਾਂ ਇਹ ਨਹੀਂ ਸੋਚਦੇ ਕਿ ਸਾਡੀਆਂ ਸੀਮਾਵਾਂ ਨੇ, ਆਪਾਂ ਇਹ ਨਹੀਂ ਸੋਚਦੇ ਕਿ ਸਾਡੀ ਨਿਗਾਹ ਬਹੁਤ ਦੂਰ ਤੱਕ ਨਹੀਂ ਜਾਂਦੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਸਾਰਿਆਂ ਸੰਸਾਰਾਂ ਦੇ ਮਾਲਕ ਇਸ ਸੰਸਾਰ 'ਚ ਆਏ ਤੇ ਬਰਕਤਾਂ ਕੀਤੀਆਂ, ਆਪਣੇ ਤੇ ਦਇਆਵਾਨ ਹੋਏ। ਆਪਾਂ ਸਿਰਫ ਉਹਨਾਂ ਦੇ ਗੁਣ ਗਾਇਨ ਕਰੀਏ, ਬਾਕੀ ਆਪਾਂ ਪੜਚੋਲ ਨਹੀਂ ਕਰ ਸਕਦੇ ਉਹਨਾਂ ਦੀ। ਜਿਸ ਗੱਲ ਦੀ ਮੈਨੂੰ ਸੁਰਤ ਮਿਲੀ ਹੋਏ ਕਿ ਮੈਂ ਇੱਕ ਅਰਜ਼ੀ ਪਾ ਦਿੱਤੀ ਮੇਰੇ ਡਿਪਾਰਟਮੈਂਟ ਵੱਲੋਂ। ਸਾਡਾ ਡਿਪਾਰਟਮੈਂਟ ਬੜਾ ਸੋਹਣਾ ਹੈ, Comparative Study of World Religions, ਮੈਂ ਇਹਦਾ ਹੈੱਡ ਆਫ the department ਸੀ। ਹੁਣ ਰੋਟੇਸ਼ਨ ਹੋਈ ਹੈ, ਹੁਣ ਹੈੱਡ ਨਵਾਂ ਆਇਆ ਦੋ ਮਹੀਨੇ ਪਹਿਲਾਂ, ਤਿੰਨ ਤਿੰਨ ਮਹੀਨਿਆਂ ਦੀ ਸਾਡੀ ਟਰਮ ਹੁੰਦੀ ਹੈ। ਮੈਂ Centre for Buddhist Studies establish ਕਰਨ ਵਾਸਤੇ ਚਿੱਠੀ ਪਾਤੀ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੂੰ। ਦੋ ਮਹੀਨਿਆਂ ਬਾਅਦ ਉਹਨਾਂ ਦੀ ਚਿੱਠੀ ਆ ਗਈ ਕਿ ਤੁਸੀਂ ਡਿਫੈਂਡ ਕਰੋ ਆਪਣੇ ਆਪ ਨੂੰ, ਸਾਬਤ ਕਰੋ ਕਿ ਤੁਸੀਂ ਯੋਗ ਹੋ ਇਹ ਸੈਂਟਰ ਲੈਣ ਦੇ। ਤਾਂ ਮੈਂ ਕਿਹਾ ਕਿ ਪੁੱਛੋ ਜੀ, ਮੈਂ ਦੱਸਦਾ ਤੁਹਾਨੂੰ ਕਿ ਸਾਡੇ ਕੋਲ ਅੱਠ ਹਜ਼ਾਰ ਕਿਤਾਬਾਂ ਪਈਆਂ ਨੇ ਬੁੱਧਿਜ਼ਮ ਦੀਆਂ। ਸਾਡੇ ਕੋਲ ਰਾਜੇਸ਼ ਰੰਜਨ, ਨਾਲੰਦਾ ਦਾ ਵਿਦਿਆਰਥੀ, ਪ੍ਰੋਫੈਸਰ ਹੈ ਬੁੱਧਿਜ਼ਮ ਦਾ, ਪਾਲੀ ਦਾ ਵਿਦਵਾਨ, ਮੈਨੂੰ ਕਹਿਣ ਲੱਗੇ, ਸਾਧੂ ਸਨ ਉਹਨਾਂ 'ਚ, ਬੋਧ ਮੌਂਕਸ, ਵੱਖ-ਵੱਖ ਥਾਵਾਂ ਤੋਂ ਆਏ ਹੋਏ, ਕਹਿਣ ਲੱਗੇ, ਪ੍ਰੋਫੈਸਰ ਸਾਹਿਬ ਇਹ ਬਤਾਏਂ ਕਿ ਆਪਕੀ ਵੀ ਕੁਛ ਰੁਚੀ ਹੈ ਬੌਧ ਮਤ ਮੇਂ? ਮੈਂ ਕਿਹਾ ਜੀ ਮੈਂਨੇ ਤ੍ਰਿਪਿਟਕ ਕਾ ਪਾਠ ਕੀਆ ਹੈ। ਤ੍ਰਿਪਿਟਕ ਤਿੰਨ ਗ੍ਰੰਥ ਨੇ ਉਹਨਾਂ ਦੇ ਧਰਮ ਗ੍ਰੰਥ, ਸੁੱਤ ਪਿਟਕ, ਧੰਮ ਪਿਟਕ, ਵਿਨੈ ਪਿਟਕ। ਉਹ ਕਹਿਣ ਲੱਗੇ, इन तीनों ग्रंथों में से सबसे बढ़िया कौन सा है? ਮੈਂ ਉੱਤਰ ਦਿੱਤਾ, भाई ये प्रश्न ठीक नहीं आपका, धर्म ग्रंथ बड़े होते हैं, हम उनकी मेरिट लिस्ट नहीं बनाते। आपको ये पूछना चाहिए था कि इन तीनों में से कौन सा समझ आया मुझे। विनय पिटक समझ आया मुझे ज़्यादा, बाकी के अजे अभी पता नहीं चले, देखूंगा फिर ट्राई करूंगा। ਫਿਰ ਉਹ ਪੁੱਛਣ ਲੱਗੇ ਵਿਨੈ ਪਿਟਕ में से कुछ सुनाएं। ਆਪਾਂ ਨੂੰ ਵੱਡਿਆਂ ਦਾ ਸਤਿਕਾਰ ਕਰਨ ਵਾਲੀ ਲੈਂਗੁਏਜ ਮਹਾਰਾਜ ਨੇ ਬਖਸ਼ੀ ਹੋਈ ਹੈ। ਜਦੋਂ ਸੁਣਾਈ, ਕਹਿਣ ਲੱਗੇ ਆਪਕੋ ਦਸ ਲੱਖ ਰੁਪਇਆ ਸੈਂਟਰ ਕੇ ਲਈ ਦਿਆ ਯਕਮੁਸ਼ਤ ਮੁਸ਼ਤ ਇੱਕ ਵਾਰੀ, ਔਰ ਪੰਜ ਪੰਜ ਲੱਖ ਹਰ ਸਾਲ ਮਿਲੇਗਾ, ਔਰ we have appointed you director for Centre of Buddhist Studies। ਇੱਕ ਕੇਵਲ ਸਤਿਕਾਰ ਕੀਤਾ ਸੀ। ਆਪਾਂ ਇਸ ਨਤੀਜੇ ਤੇ ਪਹੁੰਚ ਗਏ ਕਿ ਸਤਿਕਾਰ ਕਰਾਂਗੇ ਤਾਂ ਸਤਿਕਾਰ ਹੋਏਗਾ ਯਕੀਨਨ। ਆਪਾਂ ਨੂੰ ਮਹਾਰਾਜ ਨੇ ਇਹ ਸਿਖਾਇਆ। ਤਾਂ ਅਖੀਰ ਦੇ ਵਿੱਚ ਇੱਕ ਦੋ ਜਿਹੜੀਆਂ ਬੇਨਤੀਆਂ ਕਰਨੀਆਂ ਨੇ ਉਹ ਇਹ ਕਿ ਜਦੋਂ ਵੀ ਆਪਾਂ ਜ਼ਿਕਰ ਕਰਨਾ ਹੈ ਧਰਮ ਗ੍ਰੰਥ ਦਾ, ਇਹ dasamgranth ਤਾਂ ਆਪਣੇ ਗ੍ਰੰਥ ਨੇ ਨਾ, ਬਗਾਨੇ ਗ੍ਰੰਥ ਦਾ ਵੀ। ਮੈਂ ਇੱਕ ਪ੍ਰਚਾਰਕ ਦੇਖਿਆ, ਸਾਡੀ ਦੋ ਦੀ ਡਿਊਟੀ ਲੱਗ ਗਈ, ਦੋ ਪ੍ਰੋਫੈਸਰ punjabi ਯੂਨੀਵਰਸਿਟੀ ਬੁਲਾਏ। ਮੇਰੇ ਤੋਂ ਪਹਿਲਾਂ ਜਿਨ੍ਹਾਂ ਨੇ ਭਾਸ਼ਣ ਦਿੱਤਾ ਇੱਕ ਘੰਟਾ gurugranth ਸਾਹਿਬ ਦੇ ਉੱਤੇ ਅਸੀਂ ਤਿਆਰੀ ਕਰਕੇ ਗਏ ਸੀ ਵੀ ਸੰਗਤ ਨੂੰ, ਵਿਦਿਆਰਥੀਆਂ ਨੂੰ, ਪ੍ਰੋਫੈਸਰਾਂ ਨੂੰ, ਰਾਮਪੁਰਾ ਫੂਲ ਕਾਲਜ ਦੇ ਵਿੱਚ ਸਪੀਚ ਸੀ, ਤੋ ਦੋ ਕੁ ਹਜ਼ਾਰ ਦਾ ਇਕੱਠ ਸੀ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਜਿਹੜੇ ਪ੍ਰੋਫੈਸਰ ਸਾਹਿਬ ਸਨ, ਉਹਨਾਂ ਨੇ ਆਪਣੇ ਅੱਧੇ ਤੋਂ ਵੱਧ ਭਾਸ਼ਣ ਉੱਤੇ ਇਹ ਸਾਬਤ ਕੀਤਾ ਕਿ ਕੁਰਾਨ ਸ਼ਰੀਫ ਅਥੈਂਟਿਕ ਨਹੀਂ, ਹਜ਼ਰਤ ਮੁਹੰਮਦ ਸਾਹਿਬ ਅਨਪੜ੍ਹ ਸਨ, ਉਹਨਾਂ ਦੀ ਦੇ ਅਕਾਲ ਚਲਾਣੇ ਤੋਂ ਬੜੀ ਦੇਰ ਬਾਅਦ ਹੋਰਾਂ ਨੇ ਕੁਰਾਨ ਲਿਖਿਆ, ਬਾਈਬਲ ਦੇ ਵਿੱਚ ਇਹ ਨੁਕਸ ਨੇ, ਵੇਦ ਜ਼ੁਬਾਨੀ ਚਲੇ ਆਉਂਦੇ ਸੀ, ਜ਼ੁਬਾਨੀ ਚੀਜ਼ਾਂ 'ਚ ਗਲਤੀਆਂ ਪੈ ਜਾਂਦੀਆਂ ਨੇ, ਉਹ ਸ਼ੁੱਧ ਨਹੀਂ ਹਨ। ਕੇਵਲ gurugranth ਸਾਹਿਬ ਨੇ ਸੰਸਾਰ 'ਚ ਜਿਨ੍ਹਾਂ ਨੂੰ ਗੁਰੂ ਸਾਹਿਬਾਨ ਨੇ ਆਪਣੀ ਦੇਖ ਰੇਖ ਦੇ ਵਿੱਚ ਖੁਦ ਤਿਆਰ ਕਰਵਾਇਆ, ਸੰਪਾਦਨ ਕਰਵਾਇਆ। ਇਹ ਗੱਲਾਂ ਇਤਿਹਾਸਕ ਤੌਰ ਤੇ ਸੱਚੀਆਂ ਨੇ, ਆਪਾਂ ਇਹਨਾਂ ਗੱਲਾਂ ਨੂੰ ਝੂਠ ਥੋੜ੍ਹਾ ਕਹਿੰਦੇ ਹਾਂ। ਲੇਕਿਨ ਜਦੋਂ ਮੇਰੀ ਵਾਰੀ ਆਈ ਤਾਂ ਮੈਂ ਇਹ ਅਰਜ਼ ਕੀਤੀ ਸੰਗਤ ਅੱਗੇ ਕਿ ਦੂਜੀ ਤੀਜੀ 'ਚ ਜਦੋਂ ਮੈਂ ਪੜ੍ਹਦਾ ਸੀ, ਇੱਕ ਮੇਰਾ ਜਮਾਤੀ ਸੀ, ਇੱਕ ਮੈਂ, ਅਸੀਂ ਦੋਵੇਂ ਜਦੋਂ ਫੁਰਸਤ ਮਿਲਦੇ ਨਾ, ਦੋਵੇਂ ਆਪਣੀਆਂ ਆਪਣੀਆਂ ਮਾਵਾਂ ਦੀਆਂ ਗੱਲਾਂ ਕਰਦੇ ਤੇ ਇਹ ਆਖਦੇ ਵੀ ਮੈਂ ਕਹਿੰਦਾ ਮੇਰੀ ਮਾਂ ਕਿੰਨੀ ਸੋਹਣੀ ਹੈ, ਉਹ ਆਖਦਾ ਮੇਰੀ ਮਾਂ ਕਿੰਨੀ ਸੋਹਣੀ ਹੈ, ਇਹ ਗੱਲਾਂ ਕਰਦੇ। ਇੱਕ ਦਿਨ ਇੱਕ ਤੀਜਾ ਆ ਕੇ ਬੈਠ ਗਿਆ ਸਾਡੇ 'ਚ, ਸਾਡੀਆਂ ਗੱਲਾਂ ਸੁਣਦਾ ਸੁਣਦਾ ਉਹ ਕਹਿਣ ਲੱਗਿਆ ਮੇਰੀ ਮਾਂ ਵੀ ਬਹੁਤ ਸੋਹਣੀ ਹੈ। ਅਸੀਂ ਉਹਦੇ ਸਾਹਮਣੇ ਤਾਂ ਨਹੀਂ ਹੱਸੇ, ਪਰ ਉਹਦੇ ਜਾਣ ਤੋਂ ਬਾਅਦ ਅਸੀਂ ਹੱਸ ਪਏ, ਕਿਉਂਕਿ ਉਹਦਾ ਰੰਗ ਕਾਲਾ ਸੀ, ਉਹਦੀ ਮਾਂ ਦਾ ਨੈਣ ਨਕਸ਼ ਮੋਟੇ ਸਨ। ਵੀ ਇਹ ਵੀ ਕਹੀ ਜਾਂਦਾ ਬੇਵਕੂਫ ਵੀ ਮੇਰੀ ਮਾਂ ਵੀ ਸੋਹਣੀ ਹੈ।
ਉਹ ਹੁਣ ਪਤਾ ਲੱਗਿਆ ਵੀ ਕਟਰੂਆਂ ਵੱਛਰੂਆਂ ਨੂੰ ਜਿਹੜਾ ਆਪਣੀਆਂ ਮਾਵਾਂ ਨੇ ਨਾ, ਗਾਵਾਂ ਮੱਝਾਂ, ਉਹ ਸੰਸਾਰ 'ਚ ਸਭ ਤੋਂ ਸੋਹਣੀਆਂ ਮਹਾਰਾਣੀਆਂ ਲੱਗਦੀਆਂ ਨੇ। ਮੈਂ ਇਸ ਨਤੀਜੇ ਤੇ ਪਹੁੰਚਿਆ ਸਾਧ ਸੰਗਤ ਜੀ ਕਿ ਜਿਹੜੇ ਧਰਮ ਗ੍ਰੰਥ ਨੇ ਨਾ, ਇਹ ਸਿਵਲਾਈਜੇਸ਼ਨਸ ਨੂੰ ਜਨਮ ਦੇਣ ਵਾਲੀਆਂ ਮਾਵਾਂ ਨੇ। ਮੈਨੂੰ ਇਹ ਹੱਕ ਤਾਂ ਹੈ ਕਿ ਮੈਂ ਆਪਣੀ ਮਾਂ ਦੇ ਨੈਣ ਨਕਸ਼ ਕਿੰਨੇ ਖੂਬਸੂਰਤ ਨੇ, ਦਿਨ ਰਾਤ ਗੁਣਗਾਨ ਕਰਾਂ, ਪਰ ਜਿਹੜਾ ਮੇਰਾ ਗੁਆਂਢੀ ਹੈ ਉਹਦੀ ਮਾਂ ਦੇ ਨੈਣ ਨਕਸ਼ਾਂ ਦਾ ਨੁਕਸ ਕੱਢਾਂ, ਇਹ ਮੇਰਾ ਹੱਕ ਨਹੀਂ ਹੈ। ਮਹਾਰਾਜ ਨੇ ਆਪਾਂ ਨੂੰ ਇਹ ਸਿਖਾਇਆ ਹੈ ਕਿ ਸਤਿਕਾਰ ਕਰਨਾ ਗੁਣੀਆਂ ਦਾ, ਸਤਿਕਾਰ ਕਰਨਾ ਧਰਮ ਗ੍ਰੰਥਾਂ ਦਾ, ਸਤਿਕਾਰ ਕਰੋਗੇ ਸਤਿਕਾਰ ਪਾਓਗੇ। ਤੋ ਇੰਨਾ ਹੁਕਮ ਦਾਸ ਨੂੰ ਹੋਇਆ ਸੀ। ਖੁਸ਼ਨਸੀਬ ਹਾਂ, ਚਾਰ ਸਾਲ ਪਹਿਲਾਂ ਸੰਗਤ ਦੇ ਦਰਸ਼ਨ ਹੋਏ ਸਨ, ਕੁਝ ਗੱਲਾਂ ਜਨਮ ਸਾਖੀਆਂ ਦੀਆਂ ਕੀਤੀਆਂ ਉਦੋਂ। ਤੋ ਸੰਗਤ ਦੇ ਸੁਨੇਹੇ ਆਉਂਦੇ ਰਹੇ ਕਿ ਅੱਛੀਆਂ ਲੱਗੀਆਂ। ਅੱਛੀਆਂ ਕੀ, ਜੇ ਮੇਰੀਆਂ ਹੁੰਦੀਆਂ ਜਾਂ ਜੇ ਮੈਂ ਆਪਣਾ ਖਿਆਲ ਉਹਨਾਂ ਦੇ ਵਿੱਚ ਰਲਾ ਕੇ ਝੂਠਾ ਕੀਤਾ ਹੁੰਦਾ, ਫਿਰ ਨਾ ਅੱਛੀਆਂ ਹੁੰਦੀਆਂ। ਉਹ ਮੂਲ ਰੂਪ ਦੇ ਵਿੱਚ ਸਾਖੀਆਂ ਦੇ ਵਿੱਚੋਂ ਆਪਾਂ ਕੰਟੈਂਟ ਦਿੱਤਾ, ਸੰਗਤ ਦੇ ਸਾਹਮਣੇ ਪਰੋਸਿਆ, ਸੰਗਤ ਨੇ ਪਸੰਦ ਕੀਤਾ, ਆਪਾਂ ਨੂੰ ਪ੍ਰੇਮ ਮਿਲਿਆ। ਇਹਦੇ ਤੋਂ ਵੱਡੀ ਸੰਸਾਰ ਦੇ ਵਿੱਚ ਹੋਰ ਕੋਈ ਦੌਲਤ ਨਹੀਂ। ਮੈਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਫੋਨ ਕੀਤੇ, ਇੱਜ਼ਤ ਕੀਤੀ, ਸੰਗਤ ਦੇ ਦਰਸ਼ਨ ਕਰਨ ਦਾ ਸਮਾਂ ਦਿੱਤਾ, ਇੱਕ ਘੰਟਾ ਮਹਾਰਾਜ ਦੇ ਗੁਣ ਗਾਇਨ ਦਾ ਸਮਾਂ ਮਿਲਿਆ, ਮੈਂ ਬੇਅੰਤ ਸ਼ੁਕਰਗੁਜ਼ਾਰ ਹਾਂ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਠੰਡ ਵਰਤਾਉਣ। ਆਪਾਂ ਗੁਨਾਹਗਾਰ ਹਾਂ, ਆਪਣੇ ਗੁਨਾਹ ਮਾਫ ਕਰਨ। ਬੇਅੰਤ ਵੱਡੀਆਂ ਅਦਾਲਤਾਂ ਦੇ ਨੇ ਮਾਲਕ, ਉਹ ਉਹ ਇਹੋ ਜਿਹੀ ਅਦਾਲਤ ਹੈ ਕਿ ਉੱਥੇ ਸਜ਼ਾਵਾਂ ਦੇਣ ਲਈ ਨਹੀਂ ਮਹਾਰਾਜ ਬੈਠੇ, ਉਡੀਕ ਰਹੇ ਨੇ ਕਿ ਆਪਣੇ ਗੁਨਾਹ ਬਖਸ਼ਾਉਣ ਲਈ ਅਰਜ਼ੀਆਂ ਲਿਖ ਕੇ ਲਿਆਓ, ਤੁਹਾਡੇ ਗੁਨਾਹ ਮਾਫ ਕਰੀਏ। ਉਹ ਐਡੀ ਵੱਡੀ ਅਦਾਲਤ ਹੈ ਜਿਹੜੀ ਸੱਚੇ ਪਾਤਸ਼ਾਹ ਦੀ, ਆਪਾਂ ਆਪਣੇ ਗੁਨਾਹ ਮਾਫ ਕਰਵਾਈਏ, ਮੱਥਾ ਟੇਕੀਏ ਤੇ ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਨੂੰ, ਜੀਆਂ ਨੂੰ ਸੁਖੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।